ਹੁੰਦਾ, ਪਰ ਜੈਨੂਅਨਲੀ ਇਹਨੇ ਬਹੁਤ ਮਿਹਨਤ ਕੀਤੀ ਆ ਸਿੰਗਲ ਹੈਂਡਡਲੀ ਸਾਰਾ ਮਿਊਜ਼ਿਕ ਵਨ ਬਾਏ ਵਨ। ਮਤਲਬ ਇਹ ਨਹੀਂ ਕਿ ਕਹਿੰਦੇ ਵੀ ਅਸੀਂ ਚਲਾਇਆ ਜਾਂ ਕੁਝ ਕਰਾਇਆ, ਮੈਂ ਤਾਂ ਮਤਲਬ ਸਿਲੈਕਟ ਕਰਨ ਵਾਲੀ ਟੀਮ 'ਚ ਵੀ ਨਹੀਂ ਸੀ, ਇਹਨੇ ਆਪ ਕੀਤਾ ਸੀਗਾ। ਸੌਂਕਣ 2 ਦਾ ਮਿਊਜ਼ਿਕ ਵੀ ਭਾਜੀ ਨੇਰੀ ਠਾਈ ਜਾਂਦਾ। ਤੇ ਇਹਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਦੀ ਮਿਊਜ਼ਿਕ ਸੈਂਸ ਲਈ।
ਵਾਹ ਵਾਹ, ਕੀ ਬਾਤ!
ਸਿੰਗਰ ਨਾ ਬਣੀ ਤਾਂ ਸਿੰਗਰ ਸਲੈਕਟਰ ਬਣ ਜਾਊਂਗੀ। ਸਲੈਕਟਰ ਕਮੇਟੀ 'ਚ ਰੱਖ ਲਿਓ ਮੈਨੂੰ।
ਅੱਛਾ, ਹੁਣ ਦੇਖ ਲਓ, ਇੱਦਾਂ ਹੀ ਹੁੰਦਾ ਹੈ ਜਦੋਂ ਵੀ ਤੁਸੀਂ ਸਾਰੇ ਇਕੱਠੇ ਹੁੰਦੇ ਹੋ ਨਾ, ਇੱਕ ਚੀਜ਼ ਸਾਨੂੰ ਜਿਹੜੀ ਫੀਲ ਹੁੰਦੀ ਹੈ, ਚਾਹੇ ਤੁਹਾਡੀ ਇੰਟਰਵਿਊਜ਼ ਹੋਣ, ਕੋਈ ਇੰਟਰੈਕਸ਼ਨ ਹੋਵੇ, ਫਿਲਮ ਦੇ ਵਿੱਚ ਵੀ ਲੜਦੇ ਵੀ ਹੋ ਤੁਸੀਂ, ਤੇ ਉੱਥੇ ਜਿਹੜੀ ਤੁਹਾਡੀਆਂ ਇਹ ਹਾਸੀਆਂ ਖੇਡੀਆਂ ਜਿਹੀਆਂ ਹੁੰਦੀਆਂ ਨਾ, ਇਹਦੇ ਨਾਲ ਇੱਕ ਫੈਮਿਲੀ ਵਾਲੀ ਫੀਲ ਆਉਂਦੀ ਹੈ। ਟੌਪਿਕ ਭਾਵੇਂ ਕਿਹੜਾ ਮਰਜ਼ੀ ਹੋਵੇ, ਠੀਕ ਹੈ? ਸੋ ਤੁਹਾਨੂੰ ਕੰਮ ਕਰਕੇ ਵੀ ਇੱਦਾਂ ਹੀ ਲੱਗਿਆ ਸੈੱਟ ਤੇ?
ਨਹੀਂ, ਬਹੁਤ ਮਜ਼ਾ ਆਇਆ। ਜਦੋਂ ਮੈਂ ਪਹਿਲੀ ਵਾਰੀ ਫਿਲਮ ਵੀ ਸੁਣੀ ਸੀ, ਮੈਨੂੰ ਲੱਗਿਆ ਕਿ ਹਾਂ, ਬਹੁਤ ਮਾਹੌਲ, ਰੰਗਾ ਰੰਗ ਫਿਲਮ ਆ, ਜਿਵੇਂ ਫੈਸਟੀਵਲ ਫਿਲਮ ਹੁੰਦੀ ਹੈ, it's like a festival film. ਤੇ ਸੈੱਟ ਤੇ ਵੀ ਉਹੋ ਜਿਹਾ ਹੀ ਮਾਹੌਲ ਸੀ ਤੇ ਸਾਰਿਆਂ ਨਾਲ ਟਿਊਨਿੰਗ ਗੁੱਡ ਆ, ਗਿੱਪੀ ਜੀ ਨਾਲ।